ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੀ ਰਿਹਾਇਸ਼ ਦਾ ਘਿਰਾਓ ਕੀਤਾ। ਤਾਂ ਲਗਾਤਾਰ ਪ੍ਰਦਰਸ਼ਨ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ, ਜਿਨ੍ਹਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਇਕੱਤੀ ਮਾਰਚ ਵਾਲੇ ਦਿਨ ਅਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵਿਧਾਇਕਾਂ, ਐਮਐਲਏ ਤੇ ਮੰਤਰੀਆਂ ਦੀਆਂ ਕੋਠੀਆਂ ਦਾ ਘਿਰਾਓ ਕਰਾਂਗੇ ਤੇ ਸੰਗਰੂਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਤਾਂ ਉਸੇ ਐਲਾਨ ਦੇ ਉੱਤੇ ਕਾਇਮ ਰਹਿੰਦੇ ਹੋਏ ਕਿਸਾਨਾਂ ਦੇ ਵੱਲੋਂ ਕੋਠੀਆਂ ਦਾ, ਮੰਤਰੀਆਂ ਦੀਆਂ ਤੇ ਐਮਐਲਏ ਦੀਆਂ ਉਹਨਾਂ ਦਾ ਘਿਰਾਓ ਕੀਤਾ ਗਿਆ। ਤਾਂ ਇੱਕ ਪਾਸੇ ਅਮਨ ਅਰੋੜਾ ਪਹਿਲਾਂ ਹੀ ਇਹ ਵੱਡਾ ਬਿਆਨ ਦੇ ਚੁੱਕੇ ਸੀ ਕਿ ਬੇਸ਼ੱਕ ਕਹਿੰਦੇ ਘਰਾਂ ਦਾ ਘਿਰਾਓ ਕਰਨਾ ਕਰ ਲੈਣ, ਪਰ ਆਮ ਲੋਕਾਂ ਨੂੰ ਜੇਕਰ ਪਰੇਸ਼ਾਨੀ ਹੋਈ ਫਿਰ ਇਹ ਬਰਦਾਸ਼ਤ ਅਸੀਂ ਨਹੀਂ ਕਰਾਂਗੇ। ਤਾਂ ਪਰ ਕਿਸਾਨ ਜਿਹੜੇ ਨੇ ਉਹ ਕਹਿੰਦੇ ਸਾਨੂੰ ਕੋਈ ਸ਼ੌਂਕ ਨਹੀਂ ਆ।
ਐਮਐਲਏ ਦੇ ਘਰਾਂ ਦੇ ਅੱਗੇ। ਸੋ ਇਹ ਸਤਾਰਾਂ ਜ਼ਿਲ੍ਹਿਆਂ ਦੇ ਪ੍ਰੋਗਰਾਮ ਤਾਂ ਉਲੀਕੇ ਗਏ ਸੀ, ਉਹ ਤੋਂ ਵੱਧ ਵੀ ਹੋ ਜਾਣਗੇ ਅੱਜ, ਜੋ ਕਿ ਜਿਵੇਂ ਖਬਰਾਂ ਮਿਲ ਰਹੀਆਂ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ।
ਇਹ।
ਸੋ ਇਹ ਮੈਂ ਸਮਝਦਾ ਕਿ ਭਾਈ ਇਹ ਜਿਹੜੀ ਸਰਕਾਰ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਵਾਅਦਾ ਕਰਕੇ ਆਈ ਸੀ ਬਦਲਾਅ ਦਾ, ਜਿਹੜੇ ਇਹ ਕਹਿੰਦੇ ਸਨ ਕਿ ਤੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਆਏਗਾ, ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜਾ ਮਾਲੀਆ ਆਏਗਾ ਸ਼ਰਾਬ ਤੋਂ, ਐਕਸਾਈਜ਼ ਤੋਂ, ਸੋ ਉਹ ਸਾਰੇ ਦਾ ਸਾਰਾ ਇਹਨਾਂ ਦੀਆਂ ਜੇਬਾਂ 'ਚ ਜਾ ਰਿਹਾ। ਇਸ ਕਰਕੇ ਹੀ ਹੁਣ ਆਹ ਜਿਹੜਾ ਮੋਰਚਾ ਸੀ, ਇਹ ਉੱਥੇ ਦੇ ਗੁਰਲਾਲ ਘਨੌਰ ਜਿਹੜਾ ਐਮਐਲਏ ਆ ਉਹਦੇ, ਕਿਉਂਕਿ ਉਹਨੇ ਪਹਿਲਾਂ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਉੱਥੇ ਲੋਕਲ ਆਪਣੇ ਬੰਦੇ ਭੇਜ ਕੇ, ਗੁੰਡੇ ਭੇਜ ਕੇ, ਤੇ ਹੁਣ ਸਰਕਾਰ ਨੇ ਕੇਂਦਰ ਸਰਕਾਰ ਨਾਲ ਰਲ ਕੇ ਇਸ ਮੋਰਚੇ ਨੂੰ ਸਾਨੂੰ ਧੋਖੇ ਨਾਲ ਬੁਲਾ ਕੇ, ਧੋਖੇ ਨਾਲ ਸੱਦਿਆ ਸਾਨੂੰ ਮੀਟਿੰਗ ਦੇ ਵਿੱਚ। ਮੀਟਿੰਗ ਖਤਮ ਹੋਣ ਉਪਰੰਤ ਹੀ ਜਦੋਂ ਅਸੀਂ ਨਿਕਲੇ ਹਾਂ ਉੱਥੋਂ ਚੰਡੀਗੜ੍ਹ ਬਨੂੜ ਰੋਡ ਤੇ ਚੜ੍ਹੇ ਹਾਂ, ਉੱਥੇ ਗੱਡੀਆਂ ਲਾ ਕੇ ਰੋਕ ਕੇ ਸਾਨੂੰ ਅਰੈਸਟ ਕਰ ਲਿਆ। ਸੋ ਇਹ ਇੱਕ ਸਾਜ਼ਿਸ਼ ਦੇ ਤਹਿਤ ਇਹ ਸਰਕਾਰ ਨੇ, ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਸੀ ਹੋਇਆ ਪੰਜਾਬ ਦੇ ਕਿ ਇੱਦਾਂ ਬੁਲਾ ਕੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਾਂ ਕਿਸੇ ਨੂੰ ਵੀ ਮੀਟਿੰਗ 'ਚ ਬੁਲਾ ਕੇ ਸਰਕਾਰ ਅਰੈਸਟ ਕਰ ਲਵੇ। ਇਹ ਪਹਿਲੀ ਵਾਰੀ ਇਤਿਹਾਸ 'ਚ, ਕਿਉਂਕਿ ਹੁਣ ਜਿਹੜੀ ਬੇਵਿਸ਼ਵਾਸੀ ਪੈਦਾ ਕੀਤੀ ਗਈ ਸਰਕਾਰਾਂ ਪ੍ਰਤੀ, ਉਹ ਭਗਵੰਤ ਮਾਨ ਨੇ ਕੀਤੀ ਹੈ। ਸੋ ਇਹ ਭਗਵੰਤ ਮਾਨ ਜਿਹੜਾ, ਇਹ ਬਿਲਕੁਲ ਮੈਂ ਕਹਾਂਗਾ ਦਿੱਲੀ ਨਾਲ ਖੜ ਗਿਆ, ਪੰਜਾਬ ਨੂੰ ਛੱਡ ਕੇ, ਪੰਜਾਬ ਦੇ ਲੋਕਾਂ ਨੂੰ ਛੱਡ ਕੇ ਦਿੱਲੀ ਦੇ ਇਸ਼ਾਰੇ ਤੇ ਕੰਮ ਕਰ ਰਿਹਾ। ਸਾਨੂੰ ਤਾਂ ਇੰਜ ਲੱਗ ਰਿਹਾ ਕਿ ਇਹ ਜਿਹੜਾ ਕੋਈ ਇਹਨਾਂ ਦਾ ਅੰਦਰ ਸਮਝੌਤਾ ਹੋਇਆ ਭਈ ਉਹਨਾਂ ਨੇ ਮਾਰਿਆ ਦਬਕਾ ਕੇਜਰੀਵਾਲ ਨੂੰ ਵੀ ਤੈਨੂੰ ਤਾਂ ਸਿਸੋਦੀਆ ਨੂੰ ਦੇਵਾਂਗੇ ਅੰਦਰ, ਵੀ ਭਾਈ ਇਹਨੂੰ ਮੋਰਚੇ ਨੂੰ ਚੁਕਾ, ਤੇ ਇਹਨੇ ਫਿਰ ਆ ਕੇ ਕੇਜਰੀਵਾਲ ਪੰਜਾਬ ਆ ਗਿਆ। ਪੰਜਾਬ ਆ ਕੇ ਉਹਨੇ ਭਗਵੰਤ ਮਾਨ ਨੂੰ ਕਿਹਾ ਕਿ ਤੈਨੂੰ ਸੀਐਮ ਤੋਂ ਨਹੀਂ ਹਿਲਾਵਾਂਗੇ, ਸੀਐਮ ਦੀ ਕੁਰਸੀ ਤੇਰੀ, ਪਰ ਮੋਰਚਾ ਚੁਕਾ। ਸੋ ਇਹ ਸੌਦੇ ਦੇ ਵਿੱਚ ਮੋਰਚਾ ਚੱਕਿਆ ਗਿਆ। ਜਿਹੜੇ ਕਹਿੰਦੇ ਸੀ ਬਦਲਾਓ, ਜਿਹੜੇ ਬਹੁਤ ਇਮਾਨਦਾਰੀ ਦਾ ਮੁਖੌਟਾ ਪਾਈ ਫਿਰਦੇ ਸੀ, ਰੱਜ ਕੇ ਬੇਈਮਾਨ ਤੇ ਰੱਜ ਕੇ ਕਰਪਟ ਨੇ। ਮੈਂ ਇਹ ਗੱਲ ਕਹਾਂਗਾ ਭਈ ਜਿਹੜਾ ਗੁਰਲਾਲ ਘਨੌਰ ਹੈ, ਉਹਨੇ ਸੌ ਕਰੋੜ ਦੀ ਕੋਠੀ ਲਈ ਹੈ ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਭਰਾ ਦੀ ਪਟਿਆਲੇ ਦੇ ਵਿੱਚ। ਇੱਕ ਚਾਰ ਕਿੱਲੇ ਦਾ ਮਾਲਕ ਸੌ ਕਰੋੜ ਦੀ ਕੋਠੀ ਕਿੱਥੋਂ ਖਰੀਦੇਗਾ? ਇੱਕ ਐਮਐਲਏ। ਮੰਤਰੀਆਂ ਦੀ ਗੱਲ ਤਾਂ ਵੱਖਰੀ ਹੈ, ਮੰਤਰੀਆਂ ਨੇ ਕਿੰਨੇ ਕੁ ਘਰ ਭਰੇ ਆ, ਉਹ ਬਹੁਤ ਵੱਡੀ ਗੱਲ ਹੋਏਗੀ ਜ਼ਿਲ੍ਹੇ ਇਹਨਾਂ ਦੀ ਪੂਰੀ ਇਨਕੁਆਇਰੀ ਜਾਂਚ ਹੋਏਗੀ।
ਇੱਕ ਸੌ ਕਰੋੜ ਦੀ ਕੋਠੀ ਇੱਕ ਐਮਐਲਏ ਖਰੀਦ ਰਿਹਾ ਮਾਈਨਿੰਗ ਦੇ ਵਿੱਚੋਂ। ਤੇ ਇਹ ਜਿਹੜੇ ਕਹਿੰਦੇ ਸੀ ਤੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਦਾ ਆਉਣਾ, ਇੱਕ ਖੱਡ ਦੀ ਵੀ ਬੋਲੀ ਦਿਖਾਉਣ ਦਿਖਾਉਣ ਵੀ ਇੱਕ ਖੱਡ ਦੀ ਵੀ ਬੋਲੀ ਕੀਤੀ ਇਹਨਾਂ ਨੇ, ਸਰਕਾਰੀ ਖਜ਼ਾਨੇ 'ਚੋਂ ਪੈਸਾ ਗਿਆ। ਉਹ ਸਾਰਾ ਤੀਹ ਹਜ਼ਾਰ ਦਾ ਤੀਹ ਹਜ਼ਾਰ ਕਰੋੜ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀਆਂ ਦੀ ਜੇਬਾਂ 'ਚ ਗਿਆ। ਸੋ ਇਹਨੇ ਵੱਡਾ ਧਰੋਹ ਕਰਕੇ ਮੋਰਚਾ ਚੁਕਾਇਆ ਔਰ ਉਸ ਤੋਂ ਇਲਾਵਾ ਸਾਡੇ ਇੱਕ ਆਗੂ ਨੂੰ ਉੱਥੇ ਕੁੱਟਿਆ ਵੀ ਹੈ, ਜ਼ਬਰ ਕੀਤਾ ਉਹਦੇ ਤੇ। ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਕਿ ਪੀਸਫੁਲੀ ਪ੍ਰੋਟੈਸਟ ਚੱਲਦਾ ਹੋਵੇ, ਆਗੂ ਆਪਣਾ ਸਮਾਨ ਜਿਹੜਾ ਆ ਉਹ ਸੰਭਾਲਣ 'ਚ ਲੱਗੇ ਹੋਣ ਤੇ ਉਹਨਾਂ ਤੇ ਜਾ ਕੇ ਡਾਂਗਾਂ ਬਰਸਾਤੀਆਂ ਜਾਣ। ਇਹ ਵੀ ਇਤਿਹਾਸ ਪਹਿਲੀ ਵਾਰ ਹੋਇਆ।
ਇਹੀ ਮੰਤਰੀ, ਮੁੱਖ ਮੰਤਰੀ ਸਰਕਾਰ ਬਣਨ ਤੋਂ ਪਹਿਲਾਂ ਧਰਨਿਆਂ 'ਚ ਬੈਠਦੇ ਸੀ ਆ ਕਿ ਅੱਜ ਰਵੱਈਆ ਇਹਨਾਂ ਦਾ।
ਇਹ ਤੁਸੀਂ ਵੇਖੋ ਵੀ ਇਹ ਜਿਹੜੀ ਮੋਰਚਿਆਂ 'ਚੋਂ ਨਿਕਲੀ ਹੋਈ ਸਰਕਾਰ, ਜਿਹੜੀ ਆਪ ਧਰਨੇ ਲਾਉਂਦੀ ਆ, ਜਦੋਂ ਇਹਨਾਂ ਦੇ ਆਕਾ ਨੂੰ, ਇਹਨਾਂ ਦੇ ਡੈਡੀ ਨੂੰ, ਕੇਜਰੀਵਾਲ ਨੂੰ ਉੱਥੇ ਦਿੱਲੀ ਦੀ ਸਰਕਾਰ ਡੱਕ ਲੈਂਦੀ ਆ, ਸਾਡੀ ਭਾਰਤ ਸਰਕਾਰ, ਤੇ ਫਿਰ ਇਹ ਸਾਰੇ ਦੇ ਬਾਨਵੇਂ ਬਾਨਵੇਂ ਜਾ ਕੇ ਧਰਨਾ ਲਾਉਂਦੇ ਆ। ਤੇ ਹੁਣ ਇਹ ਕਹਿੰਦੇ ਧਰਨੇ ਲੱਗਣ ਨਹੀਂ ਦੇਣੇ। ਸੋ ਮੈਂ ਇਹ ਗੱਲ ਕਵਾਂਗਾ, ਬੜੀ ਮੰਦਭਾਗੀ ਗੱਲ ਆ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਉਹਦੇ ਡੀਆਈਜੀ ਸਾਹਿਬ ਜਿਹੜੇ ਮਨਦੀਪ ਸਿੱਧੂ ਜੀ ਕਹਿੰਦੇ ਨੇ ਕਿ ਮੈਂ ਰਿਟਾਇਰ ਨਹੀਂ ਹੋ ਗਿਆ, ਤੇ ਉਹਨੂੰ ਅਸੀਂ ਦੱਸਣਾ ਚਾਹੁੰਦੇ ਆ, ਸਿੱਧੂ ਸਾਹਿਬ ਤੁਸੀਂ ਬਣ ਜਾਓ ਕੇਂਦਰ ਦੇ ਪੁੱਤਰ, ਤੁਸੀਂ ਬਣ ਜਾਓ ਆਰਐਸਐਸ ਦੇ ਪੁੱਤਰ, ਤੁਸੀਂ ਕਰੋ ਜੋ ਮਰਜ਼ੀ, ਇਹ ਪੰਜਾਬ ਹੈ, ਤੁਸੀਂ ਤਾਂ ਰਿਟਾਇਰ ਹੋਣਾ ਹੀ ਹੋਣਾ ਹੈ, ਪਰ ਇਹ ਤੁਹਾਨੂੰ ਇੱਦਾਂ ਹੀ ਖੜੇ ਮਿਲਣਗੇ। ਕਰ ਲੈ ਜਿਹੜਾ ਜ਼ਬਰ ਕਰਨਾ, ਮਾਰ ਗੋਲੀਆਂ ਸਾਡੇ ਮਿੱਤਰਾ, ਆਉਣਾ ਤਾਂ ਫਿਰ ਪੰਜਾਬ 'ਚ ਹੈ, ਕਿਹੜਾ ਮੂੰਹ ਲੈ ਕੇ ਆਉਣਾ ਫਿਰ ਤੂੰ, ਫਿਰ ਗੱਦਾਰੀ ਵਾਲਾ ਮੂੰਹ ਲੈ ਕੇ ਆਉਣਾ। ਇਸ ਕਰਕੇ ਭਾਈ ਉਸ ਮਨਦੀਪ ਸਿੱਧੂ ਨੂੰ ਵੀ ਮੈਂ ਚੈਲੰਜ ਕਰਦਾ, ਆ ਜਾ ਬੈਠੇ ਆ ਡਾਕਟਰ ਰਣਜੋਤ ਦੀ ਕੋਠੀ ਦੇ ਅੱਗੇ, ਆ ਜਾ ਬੈਠੇ ਸਾਰੇ ਪੰਜਾਬ ਦੇ ਵਿੱਚ, ਜੇ ਤੇਰੇ ਗਿੱਟਿਆਂ ਜਾਨ ਹੈ ਠਾਲ ਕੇ ਦਿਖਾਲ, ਜਿਹੜਾ ਤੂੰ ਕਹਿੰਦਾ ਮੈਂ ਰਿਟਾਇਰ ਨਹੀਂ ਹੋਇਆ ਹਾਲੇ, ਜੇ ਰਿਟਾਇਰ ਨਹੀਂ ਹੋਇਆ ਆ ਜਾ ਫਿਰ ਮਾਰ ਡਾਂਗਾ ਸਾਡੇ, ਤੈਨੂੰ ਵੇਖਦੇ ਆ ਕਿੰਨੀ ਕੁ ਤੇਰੇ ਗਿੱਟਿਆਂ ਜਾਨ ਹੈ ਓਏ।
ਰਾਏ ਸਾਹਿਬ, ਜਦੋਂ ਬੈਠਕ ਹੁੰਦੀ ਹੈ, ਬੈਠਕ ਤੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਹੈ, ਸ਼ਿਵਰਾਜ ਸਿੰਘ ਚੌਹਾਨ ਤੇ ਹਰਪਾਲ ਚੀਮਾ ਜੀ ਆ ਕੇ ਕਹਿੰਦੇ ਅਗਲੀ ਬੈਠਕ ਚਾਰ ਮਈ ਨੂੰ ਹੋਵੇਗੀ। ਉਸ ਤੋਂ ਬਾਅਦ ਲਗਾਤਾਰ ਡਿਟੇਨ ਕਰ ਲਿਆ ਜਾਂਦਾ। ਕੀ ਕੁਝ ਵਾਪਰਿਆ ਸੀ ਉਸ ਮੀਟਿੰਗ ਦੇ ਵਿੱਚ ਸਰ?
ਦੇਖੋ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਪਹਿਲਾਂ ਕਿਹਾ ਵੀ ਉਹ ਡੇਟ ਲੰਬੀ ਦੇ ਰਹੇ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਛੇਤੀ ਕਰੋ, ਡੱਲੇਵਾਲ ਸਾਹਿਬ ਜਿਹੜੇ ਅਨਸ਼ਨ ਤੇ ਬੈਠੇ ਆ। ਫਿਰ ਇਹ ਖਿੱਚ ਕੇ ਚਾਰ ਮਈ ਤੇ ਲਿਆਏ, ਉਹ ਜੁਲਾਈ 'ਚ ਕਹਿੰਦੇ ਸੀ ਹਨਾ ਜੀ, ਤੇ ਇਸ ਕਰਕੇ ਫਿਰ ਫਿਰ ਉਹ ਜੂਨ ਤੇ ਆ ਗਏ, ਫਿਰ ਮਈ ਤੇ ਆ ਗਏ। ਸੋ ਮਈ ਦੇ ਵਿੱਚ ਮੀਟਿੰਗ ਉਹਨਾਂ ਨੇ ਤੈਅ ਕਰ ਲਈ।
ਜੀ।
ਉਸ ਤੋਂ ਬਾਅਦ ਆ ਖੁੰਡੀਆਂ ਸਾਹਿਬ ਨੂੰ ਅਸੀਂ ਕਿਹਾ ਵੀ ਅਸੀਂ ਜਦੋਂ ਮੰਤਰੀ ਚਲੇ ਗਏ ਉੱਠ ਕੇ, ਕੇਂਦਰ ਦੇ ਵਜ਼ੀਰ ਤਰੀਕ ਦੇ ਕੇ ਵੀ ਅਸੀਂ ਮੀਟਿੰਗ ਕਰਾਂਗੇ ਇੱਥੇ ਚੰਡੀਗੜ੍ਹ, ਅਸੀਂ ਖੁੰਡੀਆਂ ਸਾਹਿਬ ਨੂੰ ਆਖਿਆ ਬਈ ਤੁਸੀਂ ਸਾਡੇ ਨਾਲ, ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਤੇ ਫਿਰ ਤਿੰਨੋਂ ਹੀ ਮੰਤਰੀ ਸਨ ਪੰਜਾਬ ਵੱਲੋਂ ਵੀ, ਗੁਰਮੀਤ ਖੁੰਡੀਆਂ ਜੀ ਔਰ ਕਟਾਰੂ ਚੱਕ ਜੀ ਔਰ ਹਰਪਾਲ ਚੀਮਾ ਜੀ। ਔਰ ਚੀਮਾ ਸਾਹਿਬ ਜਿਹੜੇ ਆ ਉਹਨਾਂ ਨੂੰ ਚਲ ਗਏ, ਉਹਨਾਂ ਦੇ ਨਾਲ ਉਹਨਾਂ ਨੂੰ ਜਦੋਂ ਛੱਡ ਕੇ ਆਉਣਾ ਸੀ, ਤੇ ਇਹ ਸ਼ਿਵਰਾਜ ਜੀ ਨੂੰ, ਪਿਊਸ਼ ਗੋਇਲ ਜੀ ਔਰ ਪ੍ਰਹਲਾਦ ਜੋਸ਼ੀ ਜੀ ਨੂੰ, ਔਰ ਇਹ ਖੁੰਡੀਆਂ ਸਾਹਿਬ, ਕਟਾਰੂ ਚੱਕ ਜੀ ਨੇ ਸਾਡੇ ਨਾਲ ਮੀਟਿੰਗ ਕੀਤੀ। ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਜਿਹੜੀ ਫੋਰਸ ਇੰਨੀ ਵਧਾ ਰਹੇ ਕਿਉਂ ਵਧਾ ਰਹੇ ਆ? ਤੇ ਦੇਖੋ ਕਿੱਡਾ ਝੂਠ ਹੋਏ, ਝੂਠੇ ਇਹਨਾਂ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਆਮ ਆਦਮੀ ਪਾਰਟੀ ਦਾ, ਝਾੜੂ ਵਾਲਿਆਂ ਦਾ ਕੋਈ ਵਿਸ਼ਵਾਸ ਨਹੀਂ। ਕਹਿੰਦੇ ਵੀ ਤੁਹਾਡੇ ਮੋਰਚਿਆਂ ਪ੍ਰਤੀ ਸਾਡੇ ਮਨ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ, ਕੋਈ ਦਵੈਸ਼ ਭਾਵਨਾ ਨਹੀਂ, ਅਸੀਂ ਤੁਹਾਡੇ ਨਾਲ ਹੈ। ਆਟੇ 'ਚ ਲੂਣ ਦੇ ਬਰਾਬਰ ਵੀ ਤੁਹਾਡੇ ਨਾਲ ਜਿਹੜੀ ਦਵੈਸ਼ ਭਾਵਨਾ ਹੈ ਨਹੀਂ, ਨੈਗੇਟਿਵਿਟੀ ਹੈ ਨਹੀਂ, ਆਟੇ 'ਚ ਲੂਣ ਦੇ ਬਰਾਬਰ ਇਹ ਸ਼ਬਦ ਵਰਤੇ ਕਟਾਰੂ ਚੱਕ ਜੀ ਨੇ, ਔਰ ਉਸ ਤੋਂ ਪੰਦਰਾਂ ਮਿੰਟ ਬਾਅਦ ਹੀ ਸਾਨੂੰ ਅਰੈਸਟ ਕਰ ਲੈਂਦੇ ਆ। ਤੋ ਇਹ ਇਦਾਂ ਦੇ ਲੋਕ ਝੂਠੇ ਨੇ, ਫਰੇਬੀ ਨੇ। ਇੱਕ ਮੁੱਖ ਮੰਤਰੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਅੱਜ ਵੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇੱਕ ਫਰੇਬ ਕਰ ਰਿਹਾ ਕਿ ਇਹ ਤਾਂ ਜੀ ਅਰਥ ਵਿਵਸਥਾ ਨੂੰ ਬੜੀ ਸੱਟ ਵੱਜ ਰਹੀ ਸੀ, ਇਹ ਸੜਕਾਂ ਦੱਬ ਕੇ ਬੈਠੇ ਸੀ। ਤੁਸੀਂ ਬਾਰ-ਬਾਰ ਅਸੀਂ ਮੀਡੀਆ ਦੀਆਂ ਪਿਛਲੀਆਂ ਸਾਡੀਆਂ ਵਾਈਟਾਂ ਕੱਢ ਕੇ ਦੇਖ ਲਓ, ਅਸੀਂ ਬਿਲਕੁਲ ਇੱਕ ਸਾਈਡ ਛੱਡੀ ਹੋਈ ਸੀ, ਦੀਵਾਰ ਕੀਤੀ ਸੀ ਹਰਿਆਣਾ ਸਰਕਾਰ ਨੇ, ਸੜਕ ਰੋਕੀ ਸੀ ਹਰਿਆਣਾ ਸਰਕਾਰ ਨੇ, ਕਿਸਾਨਾਂ ਨੇ ਸੜਕ ਨਹੀਂ ਸੀ ਰੋਕੀ। ਇਹ ਕਨਫਿਊਜ਼ਨ ਪੈਦਾ ਕਰ ਰਿਹਾ ਸਾਨੂੰ ਲੋਕਾਂ ਨੂੰ ਆਪਸ ਵਿੱਚ ਹੀ ਮਤਭੇਦ ਪੈਦਾ ਕਰਨ ਲਈ। ਇਸ ਤਰ੍ਹਾਂ ਦਾ ਢੋਂਗੀ ਮੁੱਖ ਮੰਤਰੀ, ਇਸ ਤਰ੍ਹਾਂ ਦਾ ਜਿਹੜਾ ਕਹਿ ਦਿਓ ਕਮੇਡੀਅਨ, ਉਹੀ ਸਟੇਜਾਂ ਤੋਂ ਕਮੇਡੀਅਨ ਜਿਹੜੀ ਕਮੇਡੀ ਕਰਦਾ ਸੀ, ਅੱਜ ਉਹ ਝੂਠ ਬੋਲ ਕੇ ਗੁੰਮਰਾਹ ਕਰ ਰਿਹਾ। ਜਦ ਕਿ ਅਸੀਂ ਕਟਾਰੂ ਚੱਕ ਜੀ ਨੂੰ, ਖੁੱਡੀਆਂ ਸਾਹਿਬ ਨੂੰ ਕਹਿ ਦਿੱਤਾ ਸੀ ਵੀ ਅਸੀਂ ਬਿਲਕੁਲ ਮੋਰਚਾ ਇੱਕ ਪਾਸੇ ਕਰ ਲੈਂਦੇ ਹਾਂ, ਤੁਸੀਂ ਅੱਧੀ ਸੜਕ ਖਿਲਾ ਦਿਓ, ਇੱਕ ਪਾਸੇ ਦਾ ਸਾਰਾ ਹੀ ਖਿਲਾ ਦਿਓ, ਇੱਕ ਪਾਸੇ ਹੀ ਕਰ ਲੈਂਦੇ ਹਾਂ। ਤੇ ਫਿਰ ਭਾਈ ਅਸੀਂ ਤਾਂ ਸੜਕ ਰੋਕੀ ਨਹੀਂ ਸੀ, ਇਹ ਰੋਕੀ ਸੀ ਹਰਿਆਣਾ ਸਰਕਾਰ ਨੇ ਤੇ ਇਹਦੀ ਮਿਲੀ ਭੁਗਤ ਨਾਲ, ਕਿਉਂਕਿ ਬੀਜੇਪੀ ਦੇ ਨਾਲ ਇਹ ਬੀ ਟੀਮ ਹੈ ਬੀਜੇਪੀ ਦੀ, ਇਹ ਰਲਿਆ ਹੋਇਆ, ਇਹ ਵੀ ਨਾਗਪੁਰੋਂ ਚੱਲ ਰਿਹਾ।
ਚਾਰ ਦੀ ਮੀਟਿੰਗ 'ਚ ਜਾਉਂਗੇ ਜੀ?
ਬਿਲਕੁਲ ਜਾਵਾਂਗੇ। ਚਾਰ ਦੀ ਮੀਟਿੰਗ ਅਸੀਂ ਪਹਿਲਾਂ ਆਪਸ ਵਿੱਚ ਹੀ ਡਿਸਕਸ ਕਰਾਂਗੇ। ਸਾਡੀ ਜਿਹੜੀ ਭਾਰਤ ਸਰਕਾਰ ਨਾਲ ਮੰਗਾਂ, ਉਹਨਾਂ ਨਾਲ ਮੀਟਿੰਗ ਕਰਾਂਗੇ ਅਸੀਂ। ਪੰਜਾਬ ਸਰਕਾਰ ਨਾਲ ਅਸੀਂ ਵੇਖਣਾ ਵੀ ਇਹਨਾਂ ਦੇ ਨਾਲ ਬਹਿਣਾ ਜਾਂ ਨਹੀਂ ਬਹਿਣਾ, ਉਹ ਅਸੀਂ ਜਿਹੜੀ ਆ ਉਹ ਅਜੇ ਸਲਾਹ ਕਰਾਂਗੇ, ਮਸ਼ਵਰਾ ਕਰਾਂਗੇ।
ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦੀ ਰਿਹਾਇਸ਼ ਦਾ ਘਿਰਾਓ ਕੀਤਾ। ਤਾਂ ਲਗਾਤਾਰ ਪ੍ਰਦਰਸ਼ਨ ਜਿਹੜਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ, ਜਿਨ੍ਹਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਇਕੱਤੀ ਮਾਰਚ ਵਾਲੇ ਦਿਨ ਅਸੀਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਵਿਧਾਇਕਾਂ, ਐਮਐਲਏ ਤੇ ਮੰਤਰੀਆਂ ਦੀਆਂ ਕੋਠੀਆਂ ਦਾ ਘਿਰਾਓ ਕਰਾਂਗੇ ਤੇ ਸੰਗਰੂਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਤਾਂ ਉਸੇ ਐਲਾਨ ਦੇ ਉੱਤੇ ਕਾਇਮ ਰਹਿੰਦੇ ਹੋਏ ਕਿਸਾਨਾਂ ਦੇ ਵੱਲੋਂ ਕੋਠੀਆਂ ਦਾ, ਮੰਤਰੀਆਂ ਦੀਆਂ ਤੇ ਐਮਐਲਏ ਦੀਆਂ ਉਹਨਾਂ ਦਾ ਘਿਰਾਓ ਕੀਤਾ ਗਿਆ। ਤਾਂ ਇੱਕ ਪਾਸੇ ਅਮਨ ਅਰੋੜਾ ਪਹਿਲਾਂ ਹੀ ਇਹ ਵੱਡਾ ਬਿਆਨ ਦੇ ਚੁੱਕੇ ਸੀ ਕਿ ਬੇਸ਼ੱਕ ਕਹਿੰਦੇ ਘਰਾਂ ਦਾ ਘਿਰਾਓ ਕਰਨਾ ਕਰ ਲੈਣ, ਪਰ ਆਮ ਲੋਕਾਂ ਨੂੰ ਜੇਕਰ ਪਰੇਸ਼ਾਨੀ ਹੋਈ।